ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੀ ਪੌਣ, ਪਾਣੀ ਅਤੇ ਧਰਤੀ ਨੂੰ ਬਚਾਉਣ ਲਈ, ਬਲਿਹਾਰੀ ਕੁਦਰਤ ਵਸਿਆ ਦਾ ਸੰਦੇਸ਼ ਨੂੰ ਘਰ ਘਰ ਤੱਕ ਪਹੁੰਚਾਉਣ ਲਈ ਅੱਜ ਸਾਨੂੰ ਆਪਣੇ ਦਾਨ ਦੀ ਦਿਸ਼ਾ ਬਦਲ ਕੇ ਬੂਟਿਆਂ ਦੇ ਲੰਗਰ ਲਗਾਏ ਜਾਣੇ ਚਾਹੀਦੇ ਹਨ, ਤਾਂ ਹੀ ਅਸੀਂ ਆਪਣੀ ਧਰਤੀ ਨੂੰ ਬੰਜਰ ਹੋਣ ਤੋਂ ਬਚਾ ਸਕਦੇ ਹਾਂ। ਨਹੀਂ ਤਾਂ ਉਹ ਦਿਨ ਦੂਰ ਨਹੀਂ ਜਦੋਂ ਪੰਜਾਬ ਦੀ ਧਰਤੀ ਹੇਠਲਾ ਪਾਣੀ ਮੁੱਕ ਜਾਵੇਗਾ ਅਤੇ ਪੰਜਾਬ ਇੱਕ ਜ਼ਹਿਰੀਲੇ ਰੇਗਿਸਥਾਨ ਵਿੱਚ ਤਬਦੀਲ ਹੋ ਜਾਵੇਗਾ। ਆਪਣੇ ਪਿੰਡ ਵਿੱਚ ਬੂਟਿਆਂ ਦੇ ਲੰਗਰ ਲਗਵਾਉਣ ਲਈ ਗ੍ਰੀਨ ਪੰਜਾਬ ਮਿਸ਼ਨ ਟੀਮ ਨਾਲ ਸੰਪਰਕ ਸੰਪਰਕ ਕਰ ਸਕਦੇ ਹੋ। ਅੱਜ ਪਿੰਡ ਡੇਹੜਕਿਆਂ ਦੇ ਵਿੱਚ ਜਿਹੜੇ ਬੂਟਿਆਂ ਦੇ ਲੰਗਰ ਲਗਾਏ ਗਏ ਨੇ, ਇਹਨਾਂ ਬੂਟਿਆਂ ਦੀ ਸੇਵਾ ਗੁਰੂ ਨਾਨਕ ਨਾਮ ਲੇਵਾ ਸੰਗਤ ਵੱਲੋਂ ਕੀਤੀ ਗਈ ਹੈ। ਤੁਸੀਂ ਵੀ ਜਿੱਥੇ ਦੇ ਵਸਨੀਕ ਹੋ, ਸਾਡੇ ਨਾਲ ਪਚਾਨਵੇਂ ਜ਼ੀਰੋ ਤੇਰ੍ਹਾਂ ਬਾਹਠ ਜ਼ੀਰੋ ਛਿਹੱਤਰ ਨੰਬਰ 'ਤੇ ਸੰਪਰਕ ਕਰਕੇ ਆਪਣੇ ਪਿੰਡ ਵਿੱਚ ਘੱਟੋ ਘੱਟ ਬੂਟਿਆਂ ਦੇ ਲੰਗਰ ਲਗਾਓ, ਤਾਂ ਕਿ ਲੋਕ ਇਹਨਾਂ ਬੂਟਿਆਂ ਨੂੰ ਲਿਜਾ ਕੇ ਲਗਾ ਕੇ ਪੌਣ, ਪਾਣੀ, ਧਰਤੀ ਦੀ ਸੇਵਾ ਕਰ ਸਕਣ। ਅੱਜ ਅਸੀਂ ਸਪੈਸ਼ਲੀ ਨਾਲ ਹੀ ਐਨ ਆਰ ਆਈ ਭਰਾਵਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਤੁਸੀਂ ਹੋਰ ਬਹੁਤ ਯੋਗਦਾਨ ਪੰਜਾਬ ਦੀ ਤਰੱਕੀ ਦੇ ਵਿੱਚ ਪਾ ਰਹੇ ਹੋ, ਪਰ ਜੇ ਪੰਜਾਬ ਦੇ ਵਿੱਚ ਪਾਣੀ ਹੀ ਨਾ ਬਚਿਆ ਤਾਂ ਫਿਰ ਉਹ ਤਰੱਕੀ ਸਾਡੀ ਵਿਅਰਥ ਚਲੀ ਜਾਣੀ ਆ, ਕਿਉਂਕਿ ਪਾਣੀ ਜੀਵਨ ਹੈ, ਜਲ ਹੀ ਜੀਵਨ ਹੈ ਅਤੇ ਜੀਵਨ ਸਾਡਾ ਜਿਹੜਾ ਉਹ ਰੁੱਖਾਂ ਦੇ ਨਾਲ ਹੀ ਆਉਣਾ ਹੈ। ਸਾਨੂੰ ਸਾਹ ਮਿਲਣੇ ਨੇ, ਆਕਸੀਜਨ ਮਿਲਣੀ ਆ। ਆਕਸੀਜਨ ਤੋਂ ਬਾਅਦ ਫਿਰ ਸਾਡੇ ਪਾਣੀ ਦਾ ਮਸਲਾ ਜਿਹੜਾ ਤੀਜੀ ਤਹਿ ਤੋਂ ਵੀ ਅਸੀਂ ਥੱਲੇ ਜਾ ਚੁੱਕੇ ਹਾਂ। ਤੀਜੀ ਤਹਿ ਤੋਂ ਥੱਲੇ ਪਾਣੀ ਹੈ ਨਹੀਂ ਗਾ। ਤੀ ਕੁਛ ਏਰੀਆ ਦੂਜੀ ਤਹਿ 'ਤੇ ਆ, ਕੁਛ ਏਰੀਆ ਪੰਜਾਬ ਦਾ ਤੀਜੀ ਤਹਿ 'ਤੇ ਆ। ਅਤੇ ਸੋ ਇਸ ਵੀਡੀਓ ਨੂੰ ਤੁਸੀਂ ਸ਼ੇਅਰ ਜ਼ਰੂਰ ਕਰ ਦਿਓ, ਉਹਨਾਂ ਐਨ ਆਰ ਆਈ ਭਰਾਵਾਂ ਤੱਕ ਜ਼ਰੂਰ ਪਹੁੰਚਾਓ ਜਿਹੜੇ ਆਪਣੇ ਪਿੰਡ ਦੇ ਵਿੱਚ ਬੂਟਿਆਂ ਦੇ ਲੰਗਰ ਲਗਾਉਣੇ ਚਾਹੁੰਦੇ ਹਨ। ਅਤੇ ਸਾਨੂੰ ਸਬਸਕ੍ਰਾਈਬ, ਫੋਲੋ ਅਤੇ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।